ਜੋ ਜਿੱਦਾਂ ਪਲੇਟਫਾਰਮ ਚੁੱਕਿਆ, ਜਿਸ ਸਾਈਡ ਤੇ ਕੰਮ ਕਰਦਾ ਉਸੇ ਸਾਈਡ ਤੇ ਕਰੇਨ ਲੱਗੀ ਸੀਗੀ। ਜਿੱਦਾਂ ਹੀ ਪਲੇਟਫਾਰਮ ਚੁੱਕਿਆ, ਉਹ ਚੁੱਕਦੇ ਸਾਰੇ ਵਹਿਰ ਟੁੱਟ ਗਈ, ਜਿਹੜੀ ਪਿੱਛੇ ਵਹਿਰ ਬੰਨੀ ਸੀ, ਵਹਿਰਾਂ ਹੁੰਦੀ ਖਿੱਚਣ ਲਈ ਬੂਮ ਨੂੰ, ਉਹ ਟੁੱਟਣ ਕਰਕੇ ਬੂਮ ਸਿੱਧਾ ਇਹਦੇ ਇੱਕਦਮ ਯਕਦਮ ਇਹਦੇ ਉੱਪਰ ਆ ਕੇ ਡਿੱਗ।
ਹੂੰ ਹੂੰ ਹੂੰ
ਔਰ ਉਹਨਾਂ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ, ਉਹ ਵੀ ਅਸੀਂ ਮਤਲਬ ਛੇ- ਜਲਦੀ ਤੋਂ ਜਲਦੀ ਅਪਰੂਵ ਕਰ ਦਿਆਂਗੇ।
ਜ਼ਿਲ੍ਹਾ GURDASPUR ਦੇ ਪਿੰਡ ਰੂਪੋਵਾਲੀ ਦੇ ਬਾਈ ਸਾਲਾ ਨੌਜਵਾਨ ਦੀ ਬੀਤੀ ਗਿਆਰਾਂ ਅਗਸਤ ਨੂੰ ਦੁਬਈ ਦੇ ਵਿੱਚ ਕਰੇਨ ਦਾ ਬੂਮ ਟੁੱਟਣ ਨਾਲ ਮੌਤ ਹੋ ਗਈ ਸੀ, ਜਿਸ ਦੀ ਕਰੀਬ ਗਿਆਰਾਂ ਦਿਨ ਬਾਅਦ ਮ੍ਰਿਤਕ ਦੇਹ ਕੰਪਨੀ ਦੇ ਸਹਿਯੋਗ ਨਾਲ ਦੁਬਈ ਤੋਂ ਜੱਦੀ ਪਿੰਡ ਰੂਪੋਵਾਲੀ ਪਹੁੰਚਣ ਉਪਰੰਤ ਮਸੀਹ ਰਹਿਤ ਮਰਿਆਦਾ ਅਨੁਸਾਰ ਚਰਚ ਦੇ ਪਾਸਟਰ ਸਹਿਬਾਨ ਵੱਲੋਂ ਜਨਾਜ਼ਾ ਪੜ੍ਹ ਕੇ ਪਿੰਡ ਦੇ ਕਬਰਸਤਾਨ ਵਿੱਚ ਸੁਪਰਦੇ ਖਾਕ ਕੀਤਾ ਗਿਆ। ਪਰਿਵਾਰ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਸੀ ਤੇ ਉੱਥੇ ਹੀ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਅਤੇ ਸਕੇ ਸੰਬੰਧੀਆਂ ਵੱਲੋਂ ਇਸ ਅੰਤਿਮ ਸੰਸਾਰਿਕ ਯਾਤਰਾ ਵਿੱਚ ਹਾਜ਼ਰੀ ਭਰੀ। ਇਸ ਮੌਕੇ ਦੁਬਈ ਤੋਂ ਮ੍ਰਿਤਕ ਦੇਹ ਨਾਲ ਪਹੁੰਚੇ ਕੰਪਨੀ ਦੇ ਅਧਿਕਾਰੀ ਬਲਜਿੰਦਰ ਲਾਲ ਨੇ ਦੱਸਿਆ ਕਿ ਬੀਤੀ ਗਿਆਰਾਂ ਅਗਸਤ ਨੂੰ ਜਾਰਜ ਮਸੀਹ ਦੀ ਕਰੇਨ ਦਾ ਬੂਮ ਟੁੱਟਣ ਨਾਲ ਮੌਤ ਹੋ ਗਈ ਸੀ ਤੇ ਉਸ ਦੇ ਟੈਂਕ ਕੰਪਨੀ ਦੇ ਸਹਿਯੋਗ ਨਾਲ ਮ੍ਰਿਤਕ ਦੇਹ ਜੱਦੀ ਪਿੰਡ ਰੂਪੋਵਾਲੀ ਲਿਆਂਦੀ ਗਈ। ਉਹਨਾਂ ਦੱਸਿਆ ਕਿ ਕੰਪਨੀ ਵੱਲੋਂ ਜੋ ਸੈਲਰੀ ਬਣਦੀ ਸੀ, ਉਹ ਵੀ ਉਸਦੇ ਮਾਪਿਆਂ ਦੇ ਅਕਾਊਂਟ ਵਿੱਚ ਪਾ ਦਿੱਤੀ ਹੈ ਤੇ ਉਸ ਦੀ ਇੰਸ਼ੋਰੈਂਸ ਦੇ ਵੀ ਪੈਸੇ ਬਣਨਗੇ। ਕੰਪਨੀ ਕੁਝ ਕਾਗਜ਼ੀ ਪ੍ਰਕਿਰਿਆ ਤੋਂ ਬਾਅਦ ਉਸ ਦਾ ਲਾਭ ਵੀ ਪਰਿਵਾਰ ਨੂੰ ਦਿੱਤਾ ਜਾਵੇਗਾ।
ਜੀ ਇਤਨਾ
ਭਾਜੀ, ਕੋਈ ਚੱਕਰ ਨਹੀਂ, ਇੱਦਾਂ ਦਾ ਗੱਲਬਾਤ ਕੁਛ ਨਹੀਂ। ਕੰਮ ਤੇ ਗਏ ਆ ਘਰੋਂ ਤੇ ਜਿੱਦਾਂ ਨਾਈਟ ਤੇ ਨਾਈਟ ਤੇ ਸ਼ਿਫਟ ਚੱਲਦੀ ਸੀਗੀ, ਜਿੱਦਾਂ ਸਵੇਰੇ ਢਾਈ ਕੁ ਵਜੇ ਦਾ ਟਾਈਮ ਸੀਗਾ, ਛੁੱਟੀ ਜਿੱਦਾਂ ਸਾਨੂੰ ਸਾਰਿਆਂ ਨੂੰ ਛੁੱਟੀ ਹੋ ਗਈ ਆ, ਜਿੱਦਾਂ ਇਹ ਡਿਊਟੀ ਡਿਊਟੀ ਤੇ ਸੀਗੇ ਇਹ, ਜਿੱਦਾਂ ਅਸੀਂ ਆ ਗਏ ਆ, ਇਹ ਰੁਕੇ ਸੀਗੇ ਤੇ ਰੁਕਣ ਕਰਕੇ ਜਿੱਦਾਂ ਮੈਂ ਮਤਲਬ ਕਿਤੇ ਇਹਨੇ ਚੁੱਕਿਆ, ਪਲੇਟਫਾਰਮ ਚੁੱਕਿਆ ਜਿਹੜਾ, ਜੋ ਜਿੱਦਾਂ ਪਲੇਟਫਾਰਮ ਚੁੱਕਿਆ, ਜਿਸ ਸਾਈਡ ਤੇ ਕੰਮ ਕਰਦਾ ਉਸੇ ਸਾਈਡ ਤੇ ਕਰੇਨ ਲੱਗੀ ਸੀਗੀ। ਜਿੱਦਾਂ ਹੀ ਪਲੇਟਫਾਰਮ ਚੁੱਕਿਆ, ਉਹ ਚੁੱਕਦੇ ਸਾਰੇ ਵਹਿਰ ਟੁੱਟ ਗਈ, ਜਿਹੜੀ ਪਿੱਛੇ ਵਹਿਰ ਬੰਨੀ ਸੀ, ਵਹਿਰਾਂ ਹੁੰਦੀ ਖਿੱਚਣ ਲਈ ਬੂਮ ਨੂੰ, ਉਹ ਟੁੱਟਣ ਕਰਕੇ ਬੂਮ ਸਿੱਧਾ ਇਹਦੇ ਇੱਕਦਮ ਯਕਦਮ ਇਹਦੇ ਉੱਪਰ ਆ ਕੇ ਡਿੱਗਿਆ।
ਹੂੰ ਹੂੰ ਕੀ ਮੌਕੇ ਤੇ ਡੈਥ ਹੋ ਗਈ ਸੀ?
ਹਾਂ, ਮੌਕੇ ਤੇ ਡੈਥ ਹੋ ਗਈ। ਹਾਂਜੀ, ਸਾਰੇ ਮਿਲਣਗੇ ਭਾਜੀ, ਕੰਪਨੀ ਸਾਰਾ ਕੁਝ ਦਊਗੀ।
ਪਹੁੰਚ ਗਈ ਹੈ ਜੀ?
ਉਹ ਪਾਤੀ ਅਕਾਊਂਟ 'ਚ ਇਹਨਾਂ ਦੇ।
ਹਾਂਜੀ।
ਹਾਂਜੀ, ਇਹਨਾਂ ਮੰਮੀ ਦੇ ਅਕਾਊਂਟ ਕੰਪਨੀ ਸੰਯੋਗ ਨਾਲ ਪਹੁੰਚੀ ਹੈ। ਹਾਂ, ਮੈਂ ਨਾਲ ਲੈ ਕੇ ਜਿੱਦਾਂ ਆਇਆ, ਕੰਪਨੀ ਨੇ ਮੈਨੂੰ ਭੇਜਿਆ।
ਤੁਸੀਂ ਕੰਪਨੀ ਵਿੱਚ ਕੰਮ ਕਰਦੇ, ਕਿਹੋ ਜਿਹਾ ਸੁਭਾਅ ਸੀ ਇਹਦਾ ਵੀਰ ਦਾ?
ਸੁਭਾਅ ਬਹੁਤ ਵਧੀਆ, ਸਾਡੇ ਨਾਲ ਹੀ ਰੋਟੀ ਪਾਣੀ ਖਾਂਦਾ ਸੀ, ਸਾਡੇ ਨਾਲ ਹੀ ਰਹਿੰਦਾ ਸੀਗਾ।
ਹਾਂਜੀ।
ਇੱਕੋ ਰੂਮ 'ਚ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠਾ ਹੀ ਸੀ ਸਾਡਾ।
ਅ, ਠੀਕ ਹੈ ਜੀ, ਅੱਜ ਸਾਨੂੰ ਮਤਲਬ ਕੰਪਨੀ ਨੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਕਿ ਮਤਲਬ ਅੱਜ ਤੁਹਾਡੀ ਡੈੱਡ ਬੋਡੀ ਪਹੁੰਚ ਜਾਏਗੀ ਤੇ ਉਹਦੇ ਸੰਬੰਧ ਵਿੱਚ ਫਿਰ ਅਸੀਂ ਏਅਰਪੋਰਟ ਅੰਮ੍ਰਿਤਸਰ ਗਏ ਸੀਗੇ ਤੇ ਉੱਥੋਂ ਅਸੀਂ ਡੈੱਡ ਬੋਡੀ ਰਿਸੀਵ ਕਰਕੇ ਲੈ ਆਏ।
ਜੋ ਕੰਪਨੀ ਨੇ ਅੱਜ ਡੈੱਡ ਬੋਡੀ ਬਚਾਈ, ਉਹਨਾਂ ਨੂੰ ਕੀ ਕਹਿਣਾ ਕਹੋ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਕਰੀਬ ਤਕਰੀਬਨ ਜਿਸ ਦਿਨ ਡੈਥ ਹੁੰਦੀ ਹੈ, ਉਸ ਦਿਨ ਉਸ ਤੋਂ ਲਗਾਤਾਰ ਦੋ ਦੋ ਦਿਨ, ਦੋ ਦੋ ਵਾਰ ਦਿਹਾੜੀ ਦੀ ਮੇਰੇ ਨਾਲ ਗੱਲ ਹੁੰਦੀ ਸੀਗੀ।
ਹਾਂਜੀ।
ਜਿਹੜੇ ਉੱਥੇ ਦੇ ਐਡਮਿਨਿਸਟ੍ਰੇਟਰ ਨੇ ਕੰਪਨੀ ਦੇ, ਮਿਸਟਰ
ਹਾਂਜੀ।
ਪ੍ਰਸ਼ਾਂਤ ਸਰ।
ਪ੍ਰਸ਼ਾਂਤ, ਅ, ਪ੍ਰਸ਼ਾਦ ਪੁਜਾਰੀ, ਅ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਔਰ ਉਹਨਾਂ ਨੇ ਜੋ ਵੀ ਮਤਲਬ ਇਹਦੇ ਸੈਲਰੀ ਸੀਗੀ, ਉਹ ਵੀ ਮਤਲਬ ਇਹਨਾਂ ਦੇ ਫਾਦਰ ਦੇ ਖਾਤੇ 'ਚ ਪਾ ਦਿੱਤੀ ਗਈ ਹੈ ਔਰ ਉਹਨਾਂ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ, ਉਹ ਵੀ ਅਸੀਂ ਮਤਲਬ ਛੇ- ਜਲਦੀ ਤੋਂ ਜਲਦੀ ਅਪਰੂਵ ਕਰ ਦਿਆਂਗੇ।
ਜੀ ਜੀ ਹੂੰ। ਠੀਕ।